ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਾਪ ਆਪਾਂ ਦੋ ਤਰੀਕਿਆਂ ਨਾਲ ਕਰਦੇ ਹਾਂ, ਇੱਕ ਅਖੰਡ ਜਾਪ ਤੇ ਇੱਕ ਸਹਿਜ ਪਾਠ, ਜਿਹਨੂੰ ਆਪਾਂ ਸਧਾਰਨ ਪਾਠ ਵੀ ਕਹਿ ਦਿੰਦੇ, ਖੁੱਲ੍ਹਾ ਪਾਠ ਵੀ ਕਹਿ ਦਿੰਦੇ। ਅਖੰਡ ਜਾਪ ਜਿਹੜਾ 48 ਘੰਟਿਆਂ ਦੇ ਅੰਦਰ ਹੁੰਦਾ, ਉਹ ਲਗਾਤਾਰ ਚੱਲਦਾ ਦਿਨੇ ਰਾਤ। ਜਿਹੜਾ ਸਹਿਜ ਪਾਠ ਹੁੰਦਾ, ਉਹ ਆਪਾਂ 7 ਦਿਨਾਂ 'ਚ ਵੀ ਕਰ ਸਕਦੇ ਹਾਂ, ਸਾਲ 'ਚ ਵੀ ਕਰ ਸਕਦੇ, 2 ਸਾਲ 'ਚ ਵੀ ਕਰ ਸਕਦੇ ਹਾਂ, ਆਪਣੀ ਮਰਜ਼ੀ ਹੈ। ਖੁੱਲ੍ਹਾ ਪਾਠ ਜਿਹੜਾ ਸਹਿਜ ਪਾਠ, ਉਹਦਾ ਤਰੀਕਾ ਕੀ ਹੈ ਪਾਠ ਕਰਨ ਦਾ? ਜਦੋਂ ਆਪਾਂ ਪਾਠ ਆਰੰਭ ਕਰਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਣੀ ਥੋੜ੍ਹੀ ਜਿਹੀ, ਆਨੰਦ ਸਾਹਿਬ ਦਾ ਜਾਪ ਕਰਕੇ ਉਸ ਤੋਂ ਬਾਅਦ ਅਰਦਾਸ ਕਰਨੀ ਹੈ, ਭੋਗ ਲਵਾਉਣਾ ਹੈ, ਹੁਕਮਨਾਮਾ ਲੈਣਾ ਹੈ। ਹੁਕਮਨਾਮਾ ਲੈਣ ਤੋਂ ਬਾਅਦ ਜਪਜੀ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪੜ੍ਹਨੀਆਂ। ਪੂਰਾ ਜਪਜੀ ਸਾਹਿਬ ਵੀ ਪੜ੍ਹ ਸਕਦੇ ਹਾਂ, ਇਸ ਤੋਂ ਜ਼ਿਆਦਾ ਵੀ ਪੜ੍ਹ ਸਕਦੇ ਹਾਂ ਸਮੇਂ ਦੇ ਅਨੁਸਾਰ, ਨਹੀਂ ਤੇ ਘੱਟ ਤੋਂ ਘੱਟ ਪੰਜ ਪੌੜੀਆਂ ਪੜ੍ਹ ਕੇ ਉਸ ਤੋਂ ਬਾਅਦ ਤੁਸੀਂ ਆਪਣੇ ਘਰ ਪੋਥੀ ਤੋਂ ਕਰ ਸਕਦੇ ਜੇ, ਮੋਬਾਈਲ ਤੋਂ ਕਰ ਸਕਦੇ ਜੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਆਣ ਕੇ ਵੀ ਕਰ ਸਕਦੇ ਜੇ, ਉਹ ਤੁਹਾਡੀ ਮਰਜ਼ੀ ਆ। ਤੁਸੀਂ ਇੱਕ ਅੰਗ ਕਰ ਲਓ, ਦੋ ਅੰਗ ਕਰ ਲਓ, 10 ਕਰ ਲਓ, 20 ਕਰ ਲਓ, 50 ਕਰ ਲਓ, 100 ਕਰ ਲਓ, 200 ਕਰ ਲਓ, ਜਿੰਨਾ ਤੁਸੀਂ ਕਰ ਸਕਦੇ ਜੇ। ਉਸ ਤੋਂ ਬਾਅਦ ਜਦੋਂ ਬਾਣੀ ਸੰਪੂਰਨ ਹੋ ਜਾਂਦੀ ਹੈ ਤੇ ਘੱਟ ਤੋਂ ਘੱਟ ਨੌਵੇਂ ਮਹੱਲੇ ਦੇ ਜਿਹੜੇ ਸ਼ਲੋਕ ਆ, ਉਹ ਤੁਸੀਂ ਉਸੇ ਤਰ੍ਹਾਂ ਫਿਰ ਦੇਗ ਬਣਾ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਆਣ ਕੇ ਪਹਿਲਾਂ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹਨੇ, ਉਸ ਤੋਂ ਬਾਅਦ ਆਨੰਦ ਸਾਹਿਬ ਦਾ ਜਾਪ ਕਰਨਾ, ਉਸ ਤੋਂ ਬਾਅਦ ਅਰਦਾਸ ਬੇਨਤੀ ਕਰਨੀ ਸੰਪੂਰਨਤਾ ਦੀ। ਤੇ ਇਹਦੇ ਨਾਲ ਜੇ ਤੁਸੀਂ ਗਾਂਹ ਪਾਠ ਆਰੰਭ ਕਰਨਾ ਚਾਹੋ, ਉਹ ਵੀ ਉਸੇ ਅਰਦਾਸ ਵਿੱਚ ਆਰੰਭ ਕਰ ਸਕਦੇ ਜੀ। ਸੰਪੂਰਨ ਕਰਕੇ, ਅਰਦਾਸ ਕਰਕੇ, ਭੋਗ ਲਵਾ ਕੇ, ਹੁਕਮਨਾਮਾ ਲੈ ਕੇ ਬਾਅਦ ਵਿੱਚ ਆਰੰਭ ਵੀ ਕਰ ਸਕਦੇ ਜੀ। ਇਹ ਆ ਜਾਣਕਾਰੀ ਸਹਿਜ ਪਾਠ ਆਰੰਭ ਕਰਨ ਦੀ। ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਸਾਰਿਆਂ ਦਾ।